ਸਟਾਰਟ। ਮਨੁੱਖੀ ਸਮਾਜ ਵਿੱਚ ਭਾਸ਼ਾ ਦੁਆਰਾ ਆਪਸੀ ਵਿਚਾਰਾਂ ਅਤੇ ਭਾਵਨਾਵਾਂ ਦਾ ਸੰਚਾਰ ਕੀਤਾ ਜਾਂਦਾ ਹੈ। ਡੰਡੀ। ਭਾਸ਼ਾ ਜ਼ਰੀਏ ਹੀ ਕਿਸੇ ਕੌਮ ਦੀ ਸੱਭਿਆਚਾਰਕ, ਸਮਾਜਿਕ, ਰਾਜਨੀਤਿਕ, ਆਰਥਿਕ, ਧਾਰਮਿਕ, ਸਾਹਿਤਕ ਅਤੇ ਵਿੱਦਿਅਕ ਸਥਿਤੀ ਉੱਭਰ ਕੇ ਸਾਹਮਣੇ ਆਉਂਦੀ ਹੈ। ਡੰਡੀ। ਜਿਹੜੇ ਲੋਕ ਆਪਣੀ ਮਾਦਰੀ ਜ਼ਬਾਨ ਬੋਲਣ ਵਿੱਚ ਹੀਣ ਭਾਵਨਾ ਮਹਿਸੂਸ ਕਰਦੇ ਹਨ ਅਤੇ ਉਸ ਨਾਲੋਂ ਮੋਹ ਭੰਗ ਕਰ ਕੇ ਓਪਰੀਆਂ ਬੋਲੀਆਂ ਬੋਲਣ ਦੀ ਚਕਾਚੌਂਧ ਵਿੱਚ ਗੁਆਚਣ ਲੱਗਦੇ ਹਨ, ਉਹ ਲਾਭ ਦੀ ਥਾਂ ਹਾਨੀ ਹੀ ਉਠਾਉਂਦੇ ਹਨ। ਡੰਡੀ। ਇਹ ਅਖਾਣ ਇਸੇ ਹਕੀਕਤ-ਬਿਆਨੀ ਦੀ ਸਪਸ਼ਟ ਉਦਾਹਰਨ ਹੈ। ਡੰਡੀ। ਭਾਸ਼ਾਵਾਂ ਦਾ ਇਤਿਹਾਸ ਇਸ ਗੱਲ ਦੀ ਸ਼ਾਹਦੀ ਭਰਦਾ ਹੈ ਕਿ ਜਦੋਂ ਯੂਰਪ ਦੀਆਂ ਅਨੇਕ ਕਬਾਇਲੀ ਭਾਸ਼ਾਵਾਂ ਨੂੰ ਬੋਲਣ ਵਾਲੇ ਹੀ ਨਾ ਰਹੇ ਤਾਂ ਉਨ੍ਹਾਂ ਦੀ ਹੋਂਦ ਖ਼ਤਮ ਹੋ ਗਈ। ਡੰਡੀ। ਹਿੰਦੁਸਤਾਨ ਦੀਆਂ ਕਈ ਪ੍ਰਾਚੀਨ ਭਾਸ਼ਾਵਾਂ ਨਾਲ ਵੀ ਅਜਿਹਾ ਹੀ ਵਾਪਰਿਆ। ਡੰਡੀ। ਗੁਜਰਾਤ ਦੇ ਵਡੋਦਰਾ ਸਥਿਤ ਭਾਸ਼ਾ ਖੋਜ ਅਤੇ ਪ੍ਰਕਾਸ਼ਨ ਕੇਂਦਰ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਪਿਛਲੇ ਲਗਪਗ 6 ਦਹਾਕਿਆਂ ਦੌਰਾਨ 220 ਭਾਸ਼ਾਵਾਂ ਅਜਿਹੀਆਂ ਹੀ ਪਰਿਸਥਿਤੀਆਂ ਕਾਰਨ ਹੀ ਆਪਣਾ ਵਜੂਦ ਖੋ ਬੈਠੀਆਂ। ਡੰਡੀ। ਇਸ ਦੇ ਬਾਵਜੂਦ ਜਾਪਾਨ, ਜਰਮਨੀ, ਰੂਸ ਅਤੇ ਚੀਨ ਵਰਗੇ ਉੱਨਤ ਮੁਲਕਾਂ ਨੇ ਅੰਗਰੇਜ਼ੀ ਦੀ ਥਾਂ ਆਪੋ-ਆਪਣੀ ਮਾਤ-ਭਾਸ਼ਾ ਦੇ ਬਲਬੂਤੇ ਹੀ ਗਿਆਨ-ਵਿਗਿਆਨ ਅਤੇ ਵਪਾਰਕ ਖੇਤਰਾਂ ਵਿੱਚ। ਸਟਾਰਟ। ਬੇਰੀ ਦਾ ਰੁੱਖ ਭਾਵੇਂ ਬਹੁਤ ਵੱਡਾ ਤਾਂ ਨਹੀਂ ਸੀ, ਪਰ ਸੰਘਣਾ ਜ਼ਰੂਰ ਸੀ। ਡੰਡੀ। ਇਸ ਰੁੱਖ ਦੇ ਇਸੇ ਗੁਣ ਕਾਰਨ ਇੱਥੇ ਬਹੁਤ ਸਾਰੇ ਪੰਛੀਆਂ ਨੇ ਆਪਣੇ ਆਲ੍ਹਣੇ ਪਾਏ ਹੋਏ ਸਨ। ਇਹ ਰੁੱਖ ਪਿੰਡ ਦੀ ਆਬਾਦੀ ਦੇ ਨੇੜੇ ਛੱਪੜ ਦੇ ਕਿਨਾਰੇ ਉੱਤੇ ਸੀ। ਇਸ ਰੁੱਖ ਉੱਤੇ ਰਹਿਣ ਵਾਲੇ ਪੰਛੀਆਂ ਵਿੱਚੋਂ ਵਧੇਰੇ ਗਿਣਤੀ ਬਿਜੜਿਆਂ ਦੀ ਸੀ, ਜਿਨ੍ਹਾਂ ਇਸ ਦੇ ਛੱਪੜ ਵੱਲ ਦੇ ਹਿੱਸੇ ਉੱਪਰ ਬੜੇ ਹੀ ਸੋਹਣੇ ਲਟਕਵੇਂ ਆਲ੍ਹਣੇ ਪਾਏ ਹੋਏ ਸਨ। ਤੋਤਿਆਂ ਦੀ ਇੱਕ ਜੋੜੀ ਬੇਰੀ ਦੇ ਤਣੇ ਅੰਦਰ ਬਣੀ ਖੋੜ ਵਿੱਚ ਰਹਿੰਦੀ ਸੀ ਅਤੇ ਚਿੜੀਆਂ, ਬੁਲਬੁਲ ਅਤੇ ਘੁੱਗੀਆਂ ਬੇਰੀ ਦੇ ਸੰਘਣੇ ਪੱਤਿਆਂ ਵਿਚਕਾਰ ਆਪੋ-ਆਪਣੇ ਆਲ੍ਹਣੇ ਬਣਾ ਕੇ ਰਹਿੰਦੀਆਂ ਸਨ। ਬਿਜੜਿਆਂ ਵਾਂਗ ਬੁਲਬੁਲਾਂ ਵੀ ਆਪਣਾ ਆਲ੍ਹਣਾ ਪੂਰੀ ਰੀਝ ਲਾ ਕੇ ਬਣਾਉਂਦੀਆਂ, ਗੋਲ-ਗੋਲ ਟੋਕਰੀਨੁਮਾ। ਬਿਜੜਿਆਂ ਅਤੇ ਬੁਲਬੁਲਾਂ ਵੱਲ ਵੇਖ ਹੁਣ ਚਿੜੀਆਂ ਵੀ ਆਪਣੇ ਆਲ੍ਹਣੇ ਹੋਰ ਨਿਪੁੰਨਤਾ ਨਾਲ ਬਣਾਉਣ ਲੱਗੀਆਂ ਸਨ, ਪਰ ਘੁੱਗੀਆਂ ਇਸ ਮਾਮਲੇ ਵਿੱਚ ਸਭ ਤੋਂ ਫਾਡੀ ਸਨ। ਉਹਨਾਂ ਦੇ ਆਲ੍ਹਣੇ ਵਿੱਚ ਬੱਸ ਕੁਝ ਕੁ ਤੀਲੇ ਹੁੰਦੇ, ਜੋ ਬੇਤਰਤੀਬੇ ਚਿਣੇ ਹੁੰਦੇ। ਪਿਛਲੀ ਵਾਰ ਜਦੋਂ ਘੁੱਗੀਆਂ ਨੇ ਇਵੇਂ ਹੀ ਤੀਲੇ ਚਿਣ ਉਹਨਾਂ ਉੱਪਰ ਆਂਡੇ ਦਿੱਤੇ ਤਾਂ ਬੁਲਬੁਲਾਂ ਨੇ ਉਹਨਾਂ ਨੂੰ ਬਥੇਰਾ ਟੋਕਿਆ ਸੀ ਕਿ ਸ਼ਿਕਰਾ ਬਹੁਤ ਸ਼ੈਤਾਨ ਹੈ, ਉਹ ਦੂਰੋਂ ਹੀ ਆਪਣੀ ਤੇਜ਼ ਅੱਖ ਨਾਲ ਸ਼ਿਕਾਰ ਭਾਲ ਲੈਂਦਾ, ਪਰ ਘੁੱਗੀਆਂ ਨੇ ਉਹਨਾਂ ਦੀ ਇਸ ਚੇਤਾਵਨੀ ਨੂੰ ਗੰਭੀਰਤਾ ਨਾਲ ਨਾ ਲਿਆ।